ਉਹ ਕਹਿੰਦਾ ਜੀ ਇੰਡੀਆ ਦੇ ਵੀ ਧਮਕੀਆਂ, ਫੋਕੀਆਂ ਧਮਕੀਆਂ ਦੇ ਰਿਹਾ, ਪਾਣੀ ਬੰਦ ਕਰ ਦੂ, ਆਹ ਕਰ ਦੂ, ਕਹਿੰਦਾ ਕਰਦੇ ਸਾਨੂੰ। ਉਹ ਯਾਰ ਆਟਾ ਤੁਹਾਡੇ ਕੋਲ ਖਾਣ ਨੂੰ ਨਹੀਂ ਆ, ਖਾਣ ਪੀਣ ਨੂੰ ਤੁਹਾਡੇ ਕੋਲ ਨਹੀਂ, ਭੁੱਖੇ ਤੁਸੀਂ ਮਰਦੇ ਆ। ਅਗਲਾ ਫਿਰ ਤੁਹਾਡੇ ਇਹ ਜ਼ਬਾਨ ਬੋਲਦਾ ਜੀ। ਉਹ ਦੇਖਣਾ ਪੈਣਾ ਇੰਡੀਆ ਨੂੰ ਵੀ ਉਹਦੇ ਪਿੱਛੇ ਕੌਣ ਬੋਲਦਾ। ਦੇਖੋ, ਧਰਮ ਦੇ ਉਹਨਾਂ ਨੇ ਇੱਕ ਇਹ ਚੀਜ਼ ਦਿਖਾਈ ਹੈ ਕਿ ਜਿਹੜਾ ਹਿੰਦੂ ਆ ਧਰਮ ਦਾ ਵਾ, ਉਹਨੂੰ ਮਾਰਿਆ ਗਿਆ, ਠੀਕ ਹੈ ਜੀ। ਦੇਖੋ, ਸਭ ਤੋਂ ਪਹਿਲਾਂ ਆਤੰਕ ਦਾ ਜਿਹੜਾ ਕੋਈ ਵੀ ਧਰਮ ਨਹੀਂ ਹੁੰਦਾ ਹੁੰਦਾ ਜੀ, ਇਹ ਸਾਬਤ ਹੋ ਗਿਆ ਵਾ।
ਬਿਲਕੁਲ।
ਜੇ ਉਹ ਕਹਿੰਦੇ ਵੀ ਅਸੀਂ ਆਪਣੇ ਇਸਲਾਮ ਨੂੰ ਬਚਾਉਂਦੇ ਆ ਜਾਂ ਆਹ ਕਰਦੇ ਹੈਗੇ, ਬਟ ਉਹ ਇਸਲਾਮ ਨੂੰ ਨਹੀਂ ਬਚਾਉਂਦੇ, ਉਹ ਇੱਕ ਆਤੰਕ ਨੂੰ ਬਚਾਉਂਦੇ ਆ ਕਿ ਜੋ ਕਿ ਕੁਝ ਰੁਪਈਆਂ ਦੀ ਵਜ੍ਹਾ ਕਰਕੇ, ਕੁਝ ਜਿਹੜੇ ਲਾ ਲਓ ਕਿ ਚੀਨ ਲੈ ਲਓ, ਹੋਰ ਲੈ ਲਓ, ਜਿਨ੍ਹਾਂ ਦੀ ਵਜ੍ਹਾ ਕਰਕੇ ਸਾਡੇ ਦੇਸ਼ ਨੂੰ, ਸਾਡੇ ਇੰਡੀਆ ਨੂੰ, ਸਾਡੇ ਤਿਰੰਗੇ ਨੂੰ ਛੋਟਾ ਦਿਖਾਉਣਾ ਚਾਹੁੰਦੇ ਆ। ਕੁਝ ਅੱਤਵਾਦੀਆਂ ਦੇ ਬੰਕਰ ਖਤਮ ਕਰ ਦੂੰਗੇ, ਕੰਮ ਖਤਮ ਨਹੀਂ ਹੋਣਾ ਵਾ।
ਬਿਲਕੁਲ।
ਇਹ ਪੂਰਾ ਹੀ ਸਫਾਇਆ ਕਰਨਾ ਜਿੰਨੀ ਦੇਰ ਇੰਡੀਆ ਦਾ ਉੱਥੇ ਦਬਦਬਾ ਨਹੀਂ ਹੁੰਦਾ। ਦੇਖੋ ਜੀ, ਐਕਸ਼ਨ ਲੈਣਾ ਪੈਣਾ।
ਜੀ, ਐਕਸ਼ਨ ਤਾਂ ਲੈਣੇ ਪੈਣੇ ਆ।
ਦੇਖੋ, ਐਕਸ਼ਨ ਨਹੀਂ ਲੈਣਗੇ ਤੇ ਬਹੁਤ ਔਖਾ ਹੋਏਗਾ ਜੀ।
ਹੂੰ
ਮੈਂ ਕਹਿੰਦਾ ਫਿਰ ਹਰ ਹਥਿਆਰ ਚੱਕ ਕੇ ਬੰਦਾ ਤੁਰ ਪਊਗਾ ਆਪਣੇ ਆਪਣੇ ਘਰ ਨੂੰ, ਫਿਰ ਲਾਊਡ ਕਰ ਦੋ ਨਾ ਵੀ ਭਾਈ ਆਪਣਾ ਆਪਣਾ ਸਮਾਨ ਰੱਖੋ, ਜਿਹੜਾ ਕੋਈ ਆਏਗਾ ਉਹਨੂੰ ਮਾਰਨਾ ਆਏਗਾ, ਅਗਲਾ ਵੀ ਮਾਰ ਦੇਵੇ।
ਹੂੰ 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 ਬਿਲਕੁਲ।
ਫਿਰ ਮੈਂ ਤਾਂ ਇਹ ਚੀਜ਼ ਕਹੂੰਗਾ ਨਾ ਵੀ ਜਿੰਨੇ ਵੀ ਸਨਾਤਨੀ ਆ ਜਾਂ ਜਿੰਨੇ ਵੀ ਹੋਰ ਵੀ ਬੰਦੇ ਧਰਮ ਹੈਗੇ ਆ, ਵੀ ਭਾਈ ਗੁਰੂ ਸਾਹਿਬ ਦੇ ਚੱਲ ਪਓ, ਅੰਮ੍ਰਿਤ ਛਕ ਲਓ, ਭੈਣ ਚੋ ਸ਼ਾਸਤਰ ਤੁਹਾਡੇ ਨਾਲ ਲੱਗੇ, ਤੁਹਾਨੂੰ ਰੋਕ ਹੀ ਨਹੀਂ ਸਕਦਾ ਕੋਈ ਵੀ।
ਹੂੰ ਬਿਲਕੁਲ। ਹੂੰ। ਪਿਛਲੇ ਦਿਨਾਂ ਤੋਂ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲੇ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਰੋਸ ਪਾਇਆ ਜਾ ਰਿਹਾ। ਹਾਲਾਂਕਿ ਭਾਰਤ ਦੇ ਵੱਲੋਂ ਐਕਸ਼ਨ ਵੀ ਕੀਤਾ ਜਾ ਰਿਹਾ, ਪਰ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ, ਪੰਜਾਬ ਤੋਂ ਬਾਹਰ ਵੀ ਦੇਸ਼ਾਂ ਵਿਦੇਸ਼ਾਂ ਤੱਕ ਹਰ ਪਾਸੇ ਇਸ ਘਟਨਾ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਹੋ ਰਹੀ ਆ। ਹਿੰਦੂ ਸੰਗਠਨ ਵੀ ਇਸ ਮਾਮਲੇ ਦੇ ਵਿੱਚ ਹੁਣ ਸਾਹਮਣੇ ਆ ਚੁੱਕੇ ਨੇ, ਜੋ ਕਿ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰ ਰਹੇ ਨੇ ਤੇ ਵੱਡੇ ਸਵਾਲ ਸਰਕਾਰਾਂ ਦੇ ਉੱਤੇ ਖੜੇ ਕਰ ਰਹੇ ਨੇ। ਹਿੰਦੂ ਸੰਗਠਨ ਦੇ ਹੀ ਅੱਜ ਸਾਡੇ ਨਾਲ ਮੌਜੂਦ ਨੇ ਅਖਿਲ ਸਨਾਤਨ ਹਿੰਦੂ ਰਕਸ਼ਾ ਦਲ ਦੇ ਰਾਸ਼ਟਰੀ ਪ੍ਰਧਾਨ ਸ਼ਿਵਾਈ ਜੀ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸ਼ਿਵਾਈ ਜੀ, ਜਿਸ ਤਰੀਕੇ ਦੇ ਨਾਲ ਇਹ ਸਾਰੀ ਘਟਨਾ ਹੋਈ ਆ, ਘਟਨਾ ਨੂੰ ਕਿਵੇਂ ਦੇਖਦੇ ਹੋ? ਸਭ ਤੋਂ ਪਹਿਲਾਂ ਹੀ ਜਾਣਾਂਗੇ।
ਸਾਰਿਆਂ ਨੂੰ ਜੈ ਸ਼੍ਰੀ ਰਾਮ, ਸਤਿ ਸ੍ਰੀ ਅਕਾਲ, ਜੈ ਪੀਰਾਂ ਦੀ, ਜੈ ਮਸਤਾਂ ਦੀ। ਦੇਖੋ, ਇਸ ਘਟਨਾ ਦਾ ਬਹੁਤ ਹੀ ਨਿੰਦਣਯੋਗ ਹੈ, ਬਹੁਤ ਸ਼ਰਮ ਦੀ ਗੱਲ ਹੈ ਆਪਣੇ ਸੈਂਟਰ ਸਰਕਾਰ ਦੀ, ਉਸ ਤੋਂ ਬਾਅਦ ਕਸ਼ਮੀਰ ਦੀ, ਕਿਉਂਕਿ ਦੇਖੋ ਕਿਤੇ ਨਾ ਕਿਤੇ ਇੰਟੈਲੀਜੈਂਟ ਦੀ ਫੇਲੀਅਰ ਕਰਕੇ ਹੀ ਹੋਇਆ। ਇੱਕ ਸਾਲ ਤੋਂ ਜਿਹੜਾ ਉੱਥੇ ਆਸਫ ਫੌਜੀ ਜਿਹੜਾ ਸੀਗਾ ਉੱਥੇ ਆਤੰਕਵਾਦ ਦਾ ਉੱਥੇ ਦੇਖਿਆ ਗਿਆ ਸੀਗਾ, ਉਸ ਨੂੰ ਕੀ ਗੱਲ ਕਿਉਂ ਨਹੀਂ ਕੀਤਾ ਗਿਆ?
ਆਸਿਫ ਫੌਜੀ ਅੱਤਵਾਦੀ।
ਤੇ ਜਿਹੜਾ ਇੱਕ ਟੂਰਿਸਟ ਪਲੇਸ ਹੁੰਦਾ ਉਹ ਬਿਜ਼ਨਸ ਪਲੇਸ ਹੈਗਾ ਵਾ ਜੀ, ਤੇ ਉਹਦੀ ਸੁਰੱਖਿਆ ਕਿਤੇ ਕੀ ਗੱਲ ਜੰਮੂ ਕਸ਼ਮੀਰ ਦੀ ਜ਼ਿੰਮੇਵਾਰੀ ਨਹੀਂ ਬਣਦੀ ਸੀਗੀ, ਉੱਥੇ ਦੀ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਬਣਦੀ ਸੀਗੀ?
ਬਿਲਕੁਲ।
ਉੱਥੇ ਕਿਉਂ ਨਹੀਂ ਪਹਿਰਾ ਲਗਾਇਆ ਗਿਆ ਕਿ ਜਿੱਥੇ ਕਿ ਉੱਥੇ ਪੂਰਾ ਜਿਹੜਾ ਹੈਗਾ ਵਾ, ਪਹਿਲਾਂ ਵੀ ਕਈ ਵਾਰੀ ਉੱਥੇ ਫਾਇਰਿੰਗ ਆਉਣ ਵਾਲੇ ਸਮਿਆਂ 'ਚ ਪਹਿਲਾਂ 'ਚ ਕੁਛ ਹੁੰਦਾ ਰਿਹਾ ਵਾ, ਪਹਿਲਗਾਮ 'ਚ ਹਮਲੇ ਹੋਏ ਆ, ਸ਼ਰੇਆਮ ਬੰਬ ਧਮਾਕੇ ਹੋਏ ਗਏ ਆ।
ਬਿਲਕੁਲ। ਹੂੰ। ਨਾਲੇ ਪੁਲਵਾਮਾ ਘਟਨਾ ਜਿਹੜੀ ਹੋਈ ਸੀ, ਉਹ ਤੋਂ ਕੋਈ ਸਬਕ ਨਹੀਂ ਲਿਆ ਆਪਾਂ, ਜੇ ਸਿੱਧੇ ਸ਼ਬਦਾਂ 'ਚ ਗੱਲ ਕਰੀਏ।
ਦੇਖੋ ਜੀ, ਮੈਂ ਤਾਂ ਕਹੂੰਗਾ ਕਿ ਜਿਹੜੀ ਮੋਦੀ ਸਰਕਾਰ ਦੀ ਕਿਤੇ ਨਾ ਕਿਤੇ ਫੇਲੀਅਰ ਹੈਗੀ ਆ ਜੀ, ਕਿਤੇ ਨਾ ਕਿਤੇ ਅਸੀਂ ਵੀ ਉਹਨਾਂ ਦੀ ਬੜੋਤਰੀ ਕਰਦੇ ਸੀ, ਪਰ ਜੋ ਜਿਹੜੇ ਨਜਾਇਜ਼ ਮਰੇ ਗਏ ਆ, ਜਿਹੜੇ ਲੋਕਾਂ ਨੂੰ ਜਾਤ ਪੁੱਛ ਕੇ ਮਾਰਿਆ ਗਿਆ ਵੀ ਤੇਰਾ ਧਰਮ ਕੀ ਆ ਵਾ, ਔਰ ਜਿਸ ਬੰਦੇ ਨੇ ਕਿਹਾ ਕਿ ਮੈਂ ਮੁਸਲਿਮ ਆ ਤੇ ਉਹਨੂੰ ਨੰਗਾ ਕਰਕੇ ਉਹਦੀ ਸੁੰਦਰਤ ਦੇਖੀ ਗਈ ਆ, ਉਹ ਬੜੀ ਮਤਲਬ ਕਿ ਮੈਂ ਕਹਿੰਦਾ ਕਿ ਦੇਸ਼ ਦੇ ਇੰਡੀਆ ਦੇ ਉੱਪਰ ਇੱਕ ਸਵਾਲ ਉੱਠਿਆ ਵਾ।
ਹੂੰ ਹੂੰ ਹੂੰ
ਉਹ ਬਹੁਤ ਸ਼ਰਮ ਦੀ ਗੱਲ ਆ ਕਿ ਆਪਾਂ ਇਸ ਚੀਜ਼ ਨੂੰ ਸੋਚ ਨਹੀਂ ਸਕਦੇ ਹੈਗੇ ਵੀ ਜਿਸ ਚੀਜ਼ ਨੂੰ ਇਸ ਘਟਨਾ ਨੂੰ ਅਸੀਂ ਭੁੱਲ ਨਹੀਂ ਸਕਦੇ ਵੀ ਜੇ।
ਪਰ ਇੱਕ ਗੱਲ ਆ ਸ਼ਿਵਾਈ ਜੀ, ਆਪਾਂ ਜੇ ਕਈ ਲੋਕ ਜਿਵੇਂ ਤੁਸੀਂ ਵੀ ਜ਼ਿਕਰ ਕੀਤਾ ਧਰਮ ਦੇ ਨਾਂ ਦੇ ਨਾਲ ਇਸ ਨੂੰ ਜੋੜ ਰਹੇ ਹਾਂ, ਪਰ ਜਿਹੜਾ ਇੱਕ ਆਦਿਲ ਹੁਸੈਨ ਸ਼ਾਹ ਸੀ, ਪਹਿਲਗਾਮ ਦਾ ਸੀ, ਉਹ ਮੁਸਲਮਾਨ ਸੀ, ਉਸ ਨੂੰ ਵੀ ਮਾਰਤਾ। ਪਰ ਇੱਥੇ ਫਿਰ ਆਪਾਂ ਇਹ ਨਹੀਂ ਕਹਿ ਸਕਦੇ ਕਿ ਇਕੱਲੇ ਹਿੰਦੂ ਨਹੀਂ ਮਾਰੇ ਜਾਂ ਇਕੱਲੇ ਉਹ ਨਹੀਂ, ਉੱਥੇ ਮੁਸਲਮਾਨ ਵੀ ਮਾਰੇ ਗਏ ਕਿ ਉਹਦਾ ਬੇਕਸੂਰ ਸੀ, ਉਹ ਸਿਰਫ ਉਹ ਦੇਖ ਨਹੀਂ ਸਕਿਆ, ਉਹਨਾਂ ਦੀ ਪਿਸਤੌਲ ਖੋਈ ਅੱਤਵਾਦੀਆਂ ਦੀ, ਉਹਨੂੰ ਮਾਰਨ ਦੀ ਬਚਾਉਣ ਦੀ ਕੋਸ਼ਿਸ਼ ਕੀਤੀ ਸੈਲਾਨੀਆਂ ਨੂੰ, ਉਸ ਨੂੰ ਵੀ ਮਾਰਤਾ। ਫਿਰ ਆਪਾਂ ਇਸ ਨੂੰ ਧਰਮ ਦੇ ਨਾਲ ਨਹੀਂ ਨਾ ਜੋੜ ਸਕਦੇ।
ਅਸੀਂ ਦੇਖੋ ਧਰਮ ਦੇ ਉਹਨਾਂ ਨੇ ਇੱਕ ਇਹ ਚੀਜ਼ ਦਿਖਾਈ ਹੈ ਕਿ ਜਿਹੜਾ ਹਿੰਦੂ ਆ ਧਰਮ ਦਾ ਵਾ ਉਹਨੂੰ ਮਾਰਿਆ ਗਿਆ, ਠੀਕ ਹੈ ਜੀ। ਦੇਖੋ ਸਭ ਤੋਂ ਪਹਿਲਾਂ ਆਤੰਕ ਦਾ ਜਿਹੜਾ ਕੋਈ ਵੀ ਧਰਮ ਨਹੀਂ ਹੁੰਦਾ ਜੀ, ਇਹ ਸਾਬਤ ਹੋ ਗਿਆ ਵਾ। ਜੇ ਉਹ ਕਹਿੰਦੇ ਵੀ ਅਸੀਂ ਆਪਣੇ ਇਸਲਾਮ ਨੂੰ ਬਚਾਉਂਦੇ ਆ ਜਾਂ ਆਹ ਕਰਦੇ ਹੈਗੇ, ਬਟ ਉਹ ਇਸਲਾਮ ਨੂੰ ਨਹੀਂ ਬਚਾਉਂਦੇ, ਉਹ ਇੱਕ ਆਤੰਕ ਨੂੰ ਬਚਾਉਂਦੇ ਆ ਕਿ ਜੋ ਕਿ ਕੁਝ ਰੁਪਈਆਂ ਦੀ ਵਜ੍ਹਾ ਕਰਕੇ, ਕੁਝ ਜਿਹੜੇ ਲਾ ਲਓ ਕਿ ਚੀਨ ਲੈ ਲਓ, ਹੋਰ ਲੈ ਲਓ, ਜਿਨ੍ਹਾਂ ਦੀ ਵਜ੍ਹਾ ਕਰਕੇ ਸਾਡੇ ਦੇਸ਼ ਨੂੰ, ਸਾਡੇ ਇੰਡੀਆ ਨੂੰ, ਸਾਡੇ ਤਿਰੰਗੇ ਨੂੰ ਛੋਟਾ ਦਿਖਾਉਣਾ ਚਾਹੁੰਦੇ ਆ।
ਕਿਉਂਕਿ ਉੱਥੇ ਜਿਹੜਾ ਆਪਾਂ ਗੱਲ ਕਰ ਰਹੇ ਹਾਂ ਆਦਿਲ ਹੁਸੈਨ ਸ਼ਾਹ ਦੀ, ਉਹ ਕੱਲਾ ਕੱਲਾ ਨੌਜਵਾਨ ਸੀ ਜਿਹੜਾ ਘੋੜਿਆਂ ਦੇ ਉੱਤੇ ਬਿਠਾ ਕੇ ਸੈਲਾਨੀਆਂ ਨੂੰ ਘੁਮਾਉਂਦਾ ਸੀ, ਉਹ ਵੀ ਮੁਸਲਿਮ ਪਰਿਵਾਰ ਦੇ ਵਿੱਚ ਸੀ। ਤਾਂ ਆਪਾਂ ਇਹ ਕਹਿ ਦਈਏ ਵੀ ਉਹਨਾਂ ਦੇ ਰਾਹ ਦੇ ਵਿੱਚ ਜਿਹੜਾ ਕੋਈ ਆਇਆ ਬਸ ਉਹਨਾਂ ਨੇ ਫਿਰ ਉਸ ਵੇਲੇ ਧਰਮ ਨਹੀਂ ਦੇਖਿਆ, ਉਸ ਵੇਲੇ ਤਾਂ ਉਹਨਾਂ ਨੇ ਸਿਰਫ ਔਰ ਸਿਰਫ ਆਪਣਾ ਕੰਮ ਕੀਤਾ।
ਬਿਲਕੁਲ ਜੀ, ਮੈਂ ਉਹੀ ਗੱਲ ਕਹਿ ਰਿਹਾ ਵੀ ਦੇਖੋ ਇਹਨਾਂ ਨੇ ਮਤਲਬ ਕਿ ਉਹਨਾਂ ਨੇ ਸਾਬਤ ਕਰਨਾ ਚਾਹਿਆ ਵੀ ਮੈਂ ਤਾਂ ਉਹੀ ਗੱਲ ਪਹਿਲਾਂ ਵੀ ਕਹਿ ਕੇ ਹਟਿਆ ਵੀ ਇਹਨਾਂ ਨੂੰ ਕਿਸੇ ਜਿਹੜਾ ਆਤੰਕ ਆ, ਜਿਹੜਾ ਉਹਨਾਂ ਨੇ ਦੇਸ਼ ਦੇ ਖਿਲਾਫ ਆਤੰਕਵਾਦੀ ਫੈਲਾਉਂਦੇ ਆ, ਉਹਨਾਂ ਦਾ ਕੋਈ ਧਰਮ ਨਹੀਂ ਹੁੰਦਾ ਜੀ, ਠੀਕ ਹੈ ਜੀ, ਕੋਈ ਮਜ਼ਹਬ ਨਹੀਂ ਹੁੰਦਾ। ਜੇ ਉਹ ਇੰਨਾ ਹੀ ਖਰੇ ਹੁੰਦੇ ਤਾਂ ਆਪਣੇ ਜਿਹੜੇ ਉਹਨਾਂ ਦੇ ਜਾਤ ਦਾ ਸੀਗਾ, ਉਹਨੇ ਧਰਮ ਦਾ ਸੀਗਾ, ਮੁਸਲਿਮ ਸੀਗਾ, ਉਹਨੂੰ ਕਿਉਂ ਨਹੀਂ ਬਖਸ਼ਿਆ ਉਹਨਾਂ ਨੇ? ਜੇ ਹੁਣ ਮੁਸਲਮਾਨਾਂ ਨੂੰ ਇਸ ਚੀਜ਼ ਨੂੰ ਸਮਝਣਾ ਪੈਣਾ, ਮੁਸਲਿਮ ਜਿਹੜੇ ਜਿੰਨੇ ਵੀ ਹੈਗੇ ਆ, ਮੌਂਡੀਮ ਹੈਗੇ ਆ, ਇਹਨਾਂ ਨੂੰ ਇਸ ਚੀਜ਼ ਨੂੰ ਸਮਝਣਾ ਪੈਣਾ ਕਿ ਧਰਮ ਦੀ ਕੋਈ ਇਹ ਦੇ ਵਿੱਚ ਜਿਹੜਾ ਵੀ ਆਏਗਾ, ਉਹਨਾਂ ਦੇ ਆਤੰਕਵਾਦ ਫੈਲਾਉਣ ਵਾਲਿਆਂ ਦੇ ਵਿੱਚ ਕੋਈ ਆਏਗਾ, ਉਹਨਾਂ ਧਰਮ ਮੈਟਰ ਨਹੀਂ ਕਰਦਾ ਹੈਗਾ। ਉਹ ਆਤੰਕ ਫੈਲਾਉਂਦੇ ਜਿਹੜੇ ਸਾਡੇ ਪੰਜਾਬ ਦੇ ਵਿੱਚ ਗਲਤ ਗਤੀਵਿਧੀਆਂ ਜਿਹੜੇ ਆ ਮੁਸਲਮਾਨ ਕਰਦੇ ਆ ਜਾਂ ਆਪਣੇ ਇਸਲਾਮ ਲਈ ਕਰਦੇ ਆ, ਉਹ ਕੋਈ ਮੈਟਰ ਨਹੀਂ ਕਰਦਾ ਉਹਨਾਂ ਨੂੰ। ਉਹ ਸਾਡੇ ਹੀ ਲੋਕਾਂ ਨੂੰ ਭੜਕਾ ਕੇ, ਸਾਡੇ ਹੀ ਦੇਸ਼ ਦੇ ਨੌਜਵਾਨਾਂ ਨੂੰ ਭੜਕਾ ਕੇ ਦੰਗਾ ਫੈਲਾਉਣਾ ਚਾਹੁੰਦੇ ਆ, ਸਾਡੇ ਦੇਸ਼ ਨੂੰ ਕਿਤੇ ਨਾ ਕਿਤੇ ਨੀਵਾਂ ਦਿਖਾਉਣਾ ਚਾਹੁੰਦੇ ਆ।
ਬਿਲਕੁਲ, ਜਿਵੇਂ ਹੁਣ ਬਹੁਤ ਸਾਰੇ ਲੋਕ ਨਾ ਇਹ ਮੁੱਦਾ ਬਣਾ ਰਹੇ ਸੀ, ਕਹਿੰਦੇ ਵੀ ਇਹ ਕਲਮਾ ਪੜ੍ਹਨ ਦੇ ਲਈ ਕਿਹਾ, ਧਰਮ ਪੁੱਛਿਆ, ਪਰ ਜਿਵੇਂ ਪਹਿਲਾਂ ਵੀ ਜ਼ਿਕਰ ਕੀਤਾ, ਤੁਸੀਂ ਵੀ ਜ਼ਿਕਰ ਕੀਤਾ ਕਿ ਉਹ ਫਿਰ ਅੱਤਵਾਦੀਆਂ ਦਾ ਧਰਮ ਨਹੀਂ ਹੁੰਦਾ, ਵਾਕਈ ਅੱਤਵਾਦੀ ਦਾ ਧਰਮ ਨਹੀਂ ਹੁੰਦਾ, ਤਾਂ ਇਸ ਦੀ ਆੜ ਦੇ ਵਿੱਚ ਬਹੁਤ ਸਾਰੇ ਲੋਕ ਇਸ ਦਾ ਫਾਇਦਾ ਵੀ ਚੱਕਦੇ ਨੇ।
ਬਿਲਕੁਲ, ਮੈਂ ਤਾਂ ਕਹੂੰਗਾ ਵੀ ਧਰਮ ਰਾਜਨੀਤੀ ਜ਼ਿਆਦਾਤਰ ਦੇਖੋ ਸਾਡੇ ਇੰਡੀਆ ਦੇ ਵਿੱਚ ਵੀ ਸਭ ਤੋਂ ਵੱਡੀ ਇਹੀ ਗੱਲ ਹੈ ਕਿ ਧਰਮ ਦੀ ਜਿਹੜੀ ਰਾਜਨੀਤੀ ਹੋ ਰਹੀ ਆ ਸਭ ਤੋਂ ਘਟੀਆ ਕੰਮ ਆ ਜੀ।
ਬਿਲਕੁਲ।
ਜੇ ਤੁਸੀਂ ਦੇਸ਼ ਦੇ ਵਿੱਚ ਰਾਜਨੀਤੀ ਧਰਮ ਦੀ ਹੀ ਕਰਨੀ ਆ ਤੇ ਤੁਸੀਂ ਮੰਦਰ ਗੁਰਦੁਆਰੇ ਜਿਹੜੇ ਹੈਗੇ ਆ ਉਹਨਾਂ ਤੇ ਰਾਜਨੀਤੀ ਨਾ ਕਰੋ, ਆਪਣੇ ਬਲ ਤੇ ਕਰੋ। ਦੇਖੋ ਤੁਸੀਂ ਤੁਹਾਡੇ 'ਚ ਕਿੰਨਾ ਦਮ ਆ, ਕਿੰਨਾ ਨਹੀਂ ਆ।
ਹੂੰ
ਰਾਜਨੀਤੀ ਦੇ ਵਿੱਚ ਆਣਾ ਕੋਈ ਵੀ ਆ, ਚਾਹੇ ਮੈਂ ਕਹਿੰਦਾ ਜੀ ਬੀਜੇਪੀ ਆ, ਚਾਹੇ ਕਾਂਗਰਸ ਆ, ਚਾਹੇ ਆਮ ਆਦਮੀ ਪਾਰਟੀ ਆ, ਅਕਾਲੀ ਦਲ ਪਾਰਟੀ ਆ, ਕੋਈ ਵੀ, ਐਨੀਵੇ, ਠੀਕ ਹੈ ਨਾ।
ਹੂੰ ਬਿਲਕੁਲ। ਇਸ ਮੁੱਦੇ ਨੂੰ ਤੁਸੀਂ ਸਿਆਸਤ ਨਾਲ ਵੀ ਜੋੜ ਰਹੇ ਹੋ, ਕਿਉਂਕਿ ਬਿਹਾਰ ਦੇ ਵਿੱਚ ਇਲੈਕਸ਼ਨਾਂ ਨੇ, ਜਦੋਂ ਪੁਲਵਾਮਾ ਅਟੈਕ ਹੋਇਆ ਸੀ ਉਦੋਂ ਵੀ ਇਲੈਕਸ਼ਨਾਂ ਦਾ ਟਾਈਮ ਸੀ।
ਬਿਲਕੁਲ ਸਰ, ਮੈਂ ਜੋੜੂੰਗਾ, ਕਿਉਂ ਨਹੀਂ ਜੋੜੂੰਗਾ। ਦੇਖੋ ਜੀ, ਆਪਾਂ ਕਿਸੇ ਦੇ ਵੀ ਨਹੀਂ ਆ, ਆਪਾਂ ਸਿਰਫ ਇੱਕ ਸਨਾਤਨ ਧਰਮ ਦੇ ਬੰਦੇ ਆ।
ਹੂੰ ਹੂੰ
ਸਭ ਤੋਂ ਵੱਡਾ ਕੌਣ ਆ ਸਨਾਤਨ ਧਰਮ?
ਹੂੰ
ਓਮਕਾਰ, ਠੀਕ ਹੈ ਨਹੀਂ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਲਿਖਿਆ ਗਿਆ ਸੀਗਾ, ਪਰਮ ਭਗਵਤੀ ਸਿਮਰੀਏ ਗੁਰੂ ਨਾਨਕ ਲੀਏ ਧਿਆਏ, ਹੈ ਨਾ ਜੀ।
ਜੀ ਹੂੰ
ਮਤਲਬ ਕਿ ਸਭ ਤੋਂ ਪਹਿਲਾਂ ਜਿਹੜਾ ਇਹ ਭਗਵਤੀ ਆਈ, ਮਾਂ ਆਈ, ਮਾਂ ਅੰਬੇ ਜਗਦੰਬੇ ਆਈ ਆ, ਫਿਰ ਭਗਵਾਨ ਸ਼ਿਵ ਆਇਆ, ਫਿਰ ਉਸ ਤੋਂ ਬਾਅਦ ਆਇਆ ਨਾ ਜੀ।
ਜੀ
ਸਾਡੇ ਦਸਾਂ ਗੁਰੂਆਂ ਨੇ ਜੋ ਕੁਰਬਾਨੀ ਦਿੱਤੀ ਆ, ਅਸੀਂ ਸਾਡੇ ਗੁਰੂ ਸਾਹਿਬ ਨੇ, ਉਹਨੂੰ ਕੋਈ ਨਹੀਂ ਭੁਲਾ ਸਕਦਾ ਜੀ।
ਜੀ।
ਸਭ ਤੋਂ ਵੱਡੀ ਗੱਲ ਇਹ ਚੀਜ਼ ਆ ਜਾਂਦੀ ਹੈ ਕਿ ਸਾਡੇ ਜਿਹੜੇ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਅੱਜ ਦੇ ਵਿੱਚ ਪੈਦਾ ਕੀਤੇ ਜਾ ਰਹੇ ਨੇ, ਧਰਮ ਦੇ ਨਾਂ ਤੇ ਨੇ ਕੀਤੇ ਜਾਣੇ, ਸਾਡੇ ਸਿੱਖ ਜਿਹੜੀ ਕੌਮ ਆ, ਠੀਕ ਹੈ ਨਹੀਂ, ਜਿਹਨੂੰ ਅਸੀਂ ਕਹਿੰਦੇ ਵੀ ਗੁਰੂ ਸਾਹਿਬ ਦੇ ਲਾਡਲੇ ਜਿਹੜੇ ਹਨ, ਹੈ ਨਾ ਜੀ, ਤੇ ਉਹਨਾਂ ਦੇ ਵਿੱਚ ਤੇ ਜਿਹੜੇ ਸਨਾਤਨੀ ਧਰਮ ਨੇ ਇਹਨਾਂ ਨੂੰ ਅਲੱਗ ਕਰਤਾ ਜਾਂਦਾ ਵਾ।
ਹੂੰ ਹੂੰ ਜੀ ਜੀ ਬਿਲਕੁਲ। ਹੂੰ
ਧਰਮ ਦੇ ਨਾਂ ਤੇ ਵੋਟਾਂ ਲਿੱਤੀਆਂ ਜਾਂਦੀਆਂ ਜੀ, ਧਰਮ ਦੇ ਨਾਂ ਤੇ ਵਿਵਾਦ ਖੜੇ ਕੀਤੇ ਜਾਂਦੇ, ਇਹ ਬਿਲਕੁਲ ਗਲਤ ਆ।
ਹੂੰ
ਤੁਸੀਂ ਜੋ ਵੀ ਕਰਨਾ ਧਰਮ ਨੂੰ ਇਕਜੁੱਟ ਹੋ ਕੇ ਕਰਨਾ।
ਹੂੰ
ਦੇਸ਼ ਨੂੰ ਆਜ਼ਾਦ ਕੀਤਾ ਸੀ, ਸਾਰੇ ਧਰਮ ਇਕੱਠੇ ਸੀਗੇ, ਠੀਕ ਹੈ, ਮੁਸਲਮਾਨ ਸੀ, ਸਿੱਖ ਸੀ, ਈਸਾਈ ਸੀਗੇ, ਠੀਕ ਹੈ ਨਹੀਂ।
ਜੀ ਬਿਲਕੁਲ ਜੀ। ਹੂੰ
ਸਭ ਤੋਂ ਵੱਡਾ ਯੋਗਦਾਨ ਸਾਡੇ ਗੁਰੂ ਸਾਹਿਬ ਦਾ ਸੀਗਾ ਜੀ, ਹੈ ਨਾ ਜੀ।
ਜੀ
ਲਾਸਟ ਜੋ ਵੀ ਹੋਇਆ ਵਾ, ਉਸ ਤੋਂ ਬਾਅਦ ਸਾਡੀ ਰਾਜਾ ਰਣਜੀਤ ਸਿੰਘ ਜੀ ਨੇ ਦੇਖੋ ਉਹਨਾਂ ਦੇ ਜਿੰਨੇ ਸਿੱਪੇ ਸਲਾਰ ਸੀਗੇ, ਹਰ ਜਾਤ ਦਾ ਸੀਗਾ ਜੀ, ਰਾਜਪੂਤ ਸੀਗਾ, ਹੈ ਨਾ, ਇਹ ਸਿੱਖ ਸੀਗਾ, ਮੁਸਲਮਾਨ ਸੀਗਾ ਜੀ, ਹੈ ਨਾ ਜੀ, ਸਾਰੇ ਸੀਗੇ।
ਹੂੰ ਬਿਲਕੁਲ ਬਿਲਕੁਲ।
ਉਹ ਸਿੱਪੇ ਸਲਾਰ ਜਿਹੜੇ ਉਹਨਾਂ ਨੇ ਅਹੁਦੇ ਦਿੱਤੇ ਹੋਏ ਸੀ, ਉਹਦੇ ਹਿਸਾਬ ਨਾਲ ਸੀ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਵਰਗਾ ਜਿਹੜਾ ਖਾਲਸਾ ਰਾਜ ਸੀਗਾ ਉਹ ਹੈ ਹੀ ਨਹੀਂ, ਠੀਕ ਹੈ ਜੀ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਅੱਛਾ, ਤੁਸੀਂ ਹੁਣ ਸਨਾਤਨੀ ਹੋ, ਤੁਸੀਂ ਹਿੰਦੂ ਸੰਗਠਨ ਦੇ ਵੀ ਹੋ, ਮੁਖੀ ਹੋ ਤੁਸੀਂ ਅਖਿਲ ਸਨਾਤਨ ਹਿੰਦੂ ਰਕਸ਼ਾ ਦਲ ਦੇ ਰਾਸ਼ਟਰੀ ਪ੍ਰਧਾਨ ਹੋ, ਫਿਰ ਤੁਹਾਡੇ ਸੰਗਠਨ ਕੀ ਕਰ ਰਿਹਾ ਹੁਣ? ਪਾਕਿਸਤਾਨ ਨੂੰ ਜਵਾਬ ਦੇਣ ਦੇ ਲਈ ਕਿਸ ਤਰੀਕੇ ਦੀ ਕੋਈ ਕੋਸ਼ਿਸ਼ ਕਰ ਰਹੇ ਹੋ, ਕਿਸ ਤਰੀਕੇ ਦਾ ਕੋਈ ਰੋਸ ਮੁਜ਼ਾਹਰਾ ਕਰ ਰਹੇ ਹੋ? ਕਿਉਂਕਿ ਭਾਰਤ ਦੇ ਵੱਲੋਂ ਤਾਂ ਐਕਸ਼ਨ ਕਰਤਾ, ਅਟਾਰੀ ਵਾਹਗਾ ਬਾਰਡਰ ਬੰਦ ਕਰਤਾ, ਸਿੰਧੂ ਜਲ ਸਮਝੌਤਾ ਬੰਦ ਕਰਨ ਦੀ ਗੱਲ ਕਰ ਦਿੱਤੀ, ਤੇ ਪਾਕਿਸਤਾਨੀਆਂ ਨੂੰ ਕਹਿਤਾ ਜਿਹੜੇ ਇੱਧਰ ਆਏ ਹੋਏ ਨੇ 48 ਘੰਟੇ ਦੇ ਵਿੱਚ ਵਿੱਚ ਕਹਿੰਦੇ ਭਾਈ ਦੇਸ਼ ਛੱਡ ਕੇ ਆਪਣੇ ਚਲੇ ਜਾਓ, ਜਿਨ੍ਹਾਂ ਦੇ ਵੀਜ਼ੇ ਪਏ ਨੇ ਉਹਨਾਂ ਦੇ ਵੀਜ਼ੇ ਰੱਦ ਕਰਤੇ। ਤਾਂ ਹੁਣ ਤੁਹਾਡਾ ਸੰਗਠਨ ਕਿਹੋ ਜਿਹਾ ਕੋਈ ਕੋਸ਼ਿਸ਼ਾਂ ਕਰ ਰਿਹਾ?
ਦੇਖੋ ਜੀ, ਅੱਗ ਲੱਗੀ ਤੇ ਘਰ ਦੇ ਵਿੱਚ ਉਸ ਵੇਲੇ ਜਾਗਣਾ ਬੇਵਕੂਫੀ ਆ।
ਹੂੰ
ਮੈਂ ਤਾਂ ਪਹਿਲੇ ਵਰਲਡ ਦੇ ਵਿੱਚ ਵੀ ਇਹ ਕਹਿ ਕੇ ਹਟਿਆ, ਆਪਣੇ ਜਿਹੜੀ ਬੋਲ ਕੇ ਹਟਿਆ ਵਾਂ ਵੀ ਜਿਹੜੀ ਇੰਟੈਲੀਜੈਂਟ ਸੀਗੀ, ਇੰਟੈਲੀਜੈਂਟ ਕੁਝ ਵੀ ਹੁੰਦਾ ਵਾ ਉਹ ਇਨਫੋਰਮ ਕਰਦੇ ਆ ਕਿ ਯਾਰ ਇੰਟੈਲੀਜੈਂਟ ਕਿਤੇ ਨਾ ਕਿਤੇ ਇਸ ਸਵਾਲਾਂ ਤੇ ਸੈਂਟਰ ਸਰਕਾਰ ਦੇ ਵਿੱਚ ਉਹਦੇ ਤੇ ਉਂਗਲੀ ਉੱਠਦੀ ਆ ਜੀ, ਠੀਕ ਹੈ ਜੀ।
ਹੂੰ ਹੂੰ
ਵੀ ਸੈਂਟਰ ਸਰਕਾਰ ਨੂੰ ਇਸ ਗੱਲ ਦਾ ਪਤਾ ਨਹੀਂ ਸੀਗਾ ਇੰਟੈਲੀਜੈਂਟ ਨੂੰ, ਜਿਹੜੇ ਮੌਕੇ ਦੇ ਉੱਥੇ ਸਰਕਾਰ ਆ ਜਾਂ ਇੰਟੈਲੀਜੈਂਟ ਲੱਗੀ ਆ ਜਾਂ ਉਹਨਾਂ ਨੂੰ ਇਨਫੋਰਮੇਸ਼ਨ ਨਹੀਂ ਸੀਗੀ ਅਟੈਕ ਹੋਣ ਵਾਲਾ ਵਾ, ਬਾਕੀ ਹੋਰ ਚੀਜ਼ਾਂ ਦਾ ਪਤਾ ਸੀਗਾ।
ਹੂੰ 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 ਹੂੰ
ਜਿਹੜੇ ਨਜਾਇਜ਼ ਮਾਰੇ ਗਏ ਆ।
ਹੂੰ।
ਇੱਕ ਹਰਿਆਣੇ ਦਾ ਵਿਚਾਰਾ ਆਰਮੀ ਦਾ ਕੱਲਾ ਕੱਲਾ ਜਿਹੜਾ ਸੀਗਾ, ਉਹਦੇ ਕੁਛ ਹੀ ਮਹੀਨੇ ਹੋਏ ਸੀ ਵਿਚਾਰੇ ਦੇ ਮੈਰਿਜ ਨੂੰ ਹੋਏ ਨੂੰ, ਚੂੜਾ ਵੀ ਪਾਇਆ ਹੋਇਆ ਸੀ।
ਯੁਵਰਾਜ। ਬਿਲਕੁਲ। ਬਾਹਾਂ 'ਚ ਚੂੜਾ ਵੀ ਹਜੇ ਪਾਇਆ ਹੋਇਆ ਸੀ ਪਤਨੀ ਨੇ।
ਮੈਂ ਕਹਿੰਦਾ ਸਰ ਕੁਛ ਹੀ ਦਿਨ ਹੋਏ ਸੀਗੇ ਤੇ ਉਹਦੇ ਵਿੱਚ ਉਹਦਾ ਕੀ ਕਸੂਰ ਸੀਗਾ?
ਹੂੰ। ਬਿਲਕੁਲ ਜੀ। ਹੂੰ। ਹੂੰ।
ਠੀਕ ਹੈ ਜੀ। ਜੇ ਸਾਡਾ ਆਰਮੀ ਦਾ ਹੀ ਨੌਜਵਾਨ ਇੱਕ ਹੋਰ ਜਿਹੜਾ ਸਿਵਲੀਅਨ ਜਿਹੜੇ ਹੈਗੇ ਆ ਲੋਕ ਆ, ਸੇਫ ਨਹੀਂ ਹੈਗੇ ਆ, ਤੇ ਉਹ ਕਿੱਥੇ ਖੜੇ ਹੋਣਗੇ ਸਰ, ਹਨਾ?
ਹੂੰ। ਹੂੰ। ਹੂੰ।
ਜਿਹੜੀ ਦੇਖੋ ਮਿਲਟਰੀ ਦੀ ਭਰਤੀ ਸੀਗੀ, ਅਸੀਂ ਤਾਂ ਉਸ ਤੇ ਵੀ ਸਵਾਲ ਉਠਾ ਕੇ ਸੈਂਟਰ ਸਰਕਾਰ ਨੇ ਕਿਉਂ ਨਹੀਂ ਕਿਉਂ ਕੀਤਾ ਇਹ ਚੀਜ਼ ਨੂੰ, ਉਹ ਕਿਉਂ ਨਹੀਂ ਭਰਤੀ ਕਰਦੇ, ਵੱਧ ਕਰਦੇ?
ਜੀ। ਹੂੰ।
ਅੱਜ ਦੀ ਡੇਟ ਦੇ ਵਿੱਚ ਦੇਖਿਆ ਜਾਵੇ ਕਿ ਆਰਮੀ ਦੀ ਜਿਹੜੀ ਭਰਤੀ ਆ ਉਹ ਬਹੁਤ ਘੱਟ ਲੈਵਲ ਤੇ ਹੈਗੀ ਆ।
ਬਿਲਕੁਲ। ਹੂੰ।
ਅਸੀਂ ਕਹਿੰਦੇ ਠੀਕ ਆ ਟੈਕਨੋਲੋਜੀ ਬਹੁਤ ਵਧੀਆ ਵੱਧ ਗਈ ਆ ਜੀ, ਸਾਡੇ ਕੋਲ ਵੈਪਨ ਇੱਦਾਂ ਦੇ ਆ ਗਏ, ਸਾਡੇ ਕੋਲ ਏਅਰ ਫੋਰਸਸ ਇੱਦਾਂ ਫਾਈਟਰ ਬਹੁਤ ਵਧੀਆ ਹੈਗੇ ਆ, ਬਟ ਫਾਈਟਰਾਂ ਦੇ ਨਾਲ ਨਾਲ ਸਾਡੀ ਆਰਮੀ ਕਿੱਥੇ ਖੜੀ ਹੁੰਦੀ ਆ ਜੀ, ਹੈ ਨਾ ਜੀ?
ਹੂੰ। ਹੂੰ। ਬਿਲਕੁਲ। ਹੂੰ। ਹੂੰ।
ਆਰਮੀ ਦੀ ਭਰਤੀ ਰੋਕੀ ਗਈ, ਕਿਉਂ ਰੋਕੀ ਗਈ?
ਹੂੰ।
ਕਾਊਂਟਿੰਗ ਕਰਕੇ ਦੇਖ ਲਓ ਸਰ, ਉਹਦਾ ਜਿਹੜਾ ਆਪਾਂ ਟੈਕਸ ਕਿਤੇ ਨਾ ਕਿਤੇ ਕਹਿੰਦੇ ਜੀ ਟੈਕਸ ਬਹੁਤ ਲੱਗ ਰਿਹਾ ਜੀ, ਆਹ ਚੀਜ਼ ਹੋ ਰਹੀ, ਉਹ ਚੀਜ਼, ਬਾਕੀ ਚੀਜ਼ਾਂ ਤੋਂ ਘਟਾ ਦਿਓ ਸਰ।
ਬਿਲਕੁਲ।
ਵੀ ਜਿਹੜੇ ਤੁਸੀਂ ਮੈਂ ਕਹਿੰਦਾ MLA ਹੋ ਗਏ, MP ਹੋ ਗਏ, ਹੈ ਨਾ ਜੀ, CM ਹੋ ਗਏ, ਇਹਨਾਂ ਨੂੰ ਯਾਰ ਇਹਨਾਂ ਦੀ ਸੈਲਰੀਆਂ ਘਟਾ ਦਿਓ।
ਹੂੰ। ਹੂੰ।
ਜੇ ਤੁਸੀਂ ਦੇਸ਼ ਨੂੰ ਸੁਰੱਖਿਅਤ ਕਰਨਾ ਵਾ ਉਹਨਾਂ ਦੇ ਘਟਾ ਦਿਓ।
ਹੂੰ।
ਸਭ ਤੋਂ ਵੱਡਾ ਟੈਕਸ ਜਿਹੜਾ ਵਾ ਅੱਜ ਦੀ ਡੇਟ 'ਚ ਇੰਡੀਆ 'ਚ ਲੱਗਦਾ ਜੀ, ਠੀਕ ਹੈ।
ਬਿਲਕੁਲ।
ਜੇ ਜਨਤਾ ਉਹ ਤੁਹਾਡੇ ਖਰਚੇ ਸਹਿ ਸਕਦੀ ਆ ਤੇ ਕੀ ਗੱਲ ਆਰਮੀ ਜਿਹੜੇ ਨੌਜਵਾਨ ਆ ਆਪਣੀ ਜਾਨ ਤੇ ਖੇਲ ਕੇ ਸਾਡੀ ਰੱਖਿਆ ਕਰਦੇ ਆ ਯਾਰ, ਉਹਨਾਂ ਦੇ ਨਹੀਂ ਕੁਛ ਵੀ ਕਰ ਸਕਦੇ?
ਹੂੰ।
ਉਹਨਾਂ ਨਵੀਆਂ ਭਰਤੀਆਂ ਖੋਲ੍ਹਣ ਯਾਰ, ਕਿਉਂ ਨਹੀਂ ਖੋਲ੍ਹਦੇ ਹੈਗੇ ਆ?
ਹੂੰ। ਹਿੰਦੂ ਸੰਗਠਨ, ਮੇਰਾ ਸਵਾਲ ਫਿਰ ਉਹ, ਹਿੰਦੂ ਸੰਗਠਨ ਕਿਸ ਤਰੀਕੇ ਦਾ ਵਿਰੋਧ ਕਰੇਗਾ?
ਦੇਖੋ ਜੀ, ਮੈਂ ਹਿੰਦੂ ਸੰਗਠਨ ਨਹੀਂ ਕਹਿ ਸਕਦਾ ਹੈਗਾ, ਮੈਂ ਤਾਂ ਸਨਾਤਨੀ ਕਹਿੰਦਾ। ਜਿਹੜੇ ਲੋਕ ਕਹਿੰਦੇ ਨਾ ਹਿੰਦੂ, ਤਾਂ ਹੀ ਇਹ ਜਾਤਾਂ ਦੇ ਵਿੱਚ ਵੰਡ ਗਏ ਆ, ਇੱਕ ਸਿੱਖ ਧਰਮ ਨੂੰ ਕਰਤਾ, ਅਸੀਂ ਹਿੰਦੂ ਕਰਤਾ।
ਜੀ। ਹੂੰ।
ਜਦੋਂ ਅਸੀਂ ਕਹਾਂਗੇ ਨਾ ਸਭ ਤੋਂ ਪਹਿਲਾਂ ਕਿ ਅਸੀਂ ਸਨਾਤਨੀ ਆ, ਠੀਕ ਹੈ।
ਹੂੰ। ਜੀ।
ਸਨਾਤਨ ਜਿੰਨੇ ਵੀ ਹੈ ਆਪਣੇ ਆਪਣੇ ਲੈਵਲ ਤੇ ਦੇਖੋ ਸਾਰੇ ਕਰ ਰਹੇ ਆ, ਵਧੀਆ ਕਰ ਰਹੇ ਨੇ, ਹੈ ਨਾ ਜੀ।
ਹੂੰ। ਹੂੰ।
ਤੇ ਮੈਂ ਤਾਂ ਇਹ ਚੀਜ਼ ਕਹਿੰਦਾ ਜੀ, ਅਸੀਂ ਜਿਹੜਾ ਅਖਿਲ ਸਨਾਤਨ ਹਿੰਦੂ, ਅਖਿਲ ਸਨਾਤਨ ਜੋ ਵੀ ਹੈਗਾ ਸੰਗਠਨ ਸਾਡਾ ਹੈਗਾ, ਅਸੀਂ ਪੰਜਾਬ ਦੇ, ਹਰਿਆਣੇ ਦੇ ਆਪਣੇ ਜਿੰਨੇ ਵੀ ਇਕੱਠੇ ਹੋ ਕੇ ਅਸੀਂ ਵਾਹਗਾ ਬਾਰਡਰ 'ਤੇ ਉੱਥੇ ਜਾਵਾਂਗੇ ਜੀ, ਅਸੀਂ ਉਹਨਾਂ ਦਾ ਝੰਡਾ ਵੀ ਸਾੜਾਂਗੇ, ਜੋ ਵੀ ਸਾਡੇ ਕੋਲ ਬਣ ਪਾਇਆ ਅਸੀਂ ਪ੍ਰਦਰਸ਼ਨ ਕਰਾਂਗੇ ਉਹਨਾਂ ਦੇ ਖਿਲਾਫ ਜੀ।
ਹੂੰ। ਇੱਕ ਹੂੰ।
ਬਾਕੀ ਮੁਹਿੰਮ ਜਿਹੜੀ ਚਲਾ ਰਹੇ ਹਾਂ ਅਸੀਂ ਇਸ ਚੀਜ਼ ਦੀ ਹੀ ਚਲਾ ਰਹੇ ਹਾਂ ਕਿ ਦੇਖੋ ਜੇ ਅਸੀਂ ਲੋਕਾਂ ਨੇ ਮੋਦੀ ਨੂੰ ਅੱਛੀ ਭੂਮਿਕਾ ਸੋਚ ਕੇ ਇਹ ਕੀਤਾ ਸੀਗਾ ਵੀ ਨਹੀਂ ਸਾਡੀ ਸੁਰੱਖਿਆ ਹੈ ਜੀ, ਹੈ ਨਾ।
ਹੂੰ। ਹੂੰ।
ਬਟ ਹੁਣ ਕਿਤੇ ਨਾ ਕਿਤੇ ਸਵਾਲ ਦੇ ਵਿੱਚ ਇਹ ਵੀ ਉੱਠ ਜਾਂਦਾ ਵਾ ਕਿ ਕੀ ਗੱਲ, ਕਿਉਂਕਿ ਵਾਹਗਾ ਬਾਰਡਰ ਹੋ ਗਿਆ, ਹੋਰ ਕਈ ਅਟਾਰੀ ਬਾਰਡਰ ਹੋ ਗਏ ਜਾਂ ਕੁਝ ਵੀ ਹੋ ਗਿਆ ਨਾ ਸਰ, ਉਹ ਕਿਤੇ ਨਾ ਕਿਤੇ ਸਾਲਾ ਪਠਾਨਕੋਟ ਦੇ ਨਾਲ ਲੱਗਦੇ ਹੋ ਗਏ ਵੀ ਸਾਲਾ ਕੱਲ੍ਹ ਨੂੰ ਕਿਤੇ ਸਾਡੇ ਪੰਜਾਬ ਦੇ ਵਿੱਚ ਨਾ ਹਮਲਾ ਹੋ ਜਾਏ, ਠੀਕ ਹੈ।
ਹੂੰ। ਬਿਲਕੁਲ।
ਪਠਾਨਕੋਟ 'ਚ ਲਾਸਟ ਟਾਈਮ ਪਿਛਲੇ ਸਾਲਾਂ ਵਿੱਚ ਕੁਝ ਦੇਖਿਆ ਗਿਆ ਸੀ ਵੀ ਕੁਝ ਇੱਦਾਂ ਦੇ ਵਾਈਪਾਂ ਸ਼ੱਕੀ ਅੱਤਵਾਦੀ ਫੜੇ ਗਿਆ, ਗ੍ਰਨੇਡ ਫੜੇ ਗਏ ਸੀਗੇ।
ਬਿਲਕੁਲ। ਸ਼ੱਕੀ ਅੱਤਵਾਦੀ ਵੀ ਦੇਖੇ ਗਏ ਸੀ, ਗ੍ਰਨੇਡ ਹਮਲਾ ਵੀ ਹੋਇਆ ਸੀ। ਜੀ।
ਤਾਂ ਕੀ ਗੱਲ ਸਾਡਾ ਕੱਲ੍ਹ ਆਉਣ ਵਾਲੇ ਸਮੇਂ ਦੇ ਵਿੱਚ, ਮੈਂ ਕਹਿੰਦਾ ਕਿ ਗਾਹਾਂ 2027 ਦੇ ਵਿੱਚ ਇਲੈਕਸ਼ਨ ਆ, ਇਲੈਕਸ਼ਨਾਂ ਦੇ ਵਿੱਚ ਕੋਈ ਇੱਦਾਂ ਦੀ ਘਟਨਾ ਨਾ ਹੋ ਜਾਏ।
ਹੂੰ। ਹੂੰ।
ਅਸੀਂ ਕਿਤੇ ਨਾ ਕਿਤੇ ਇਸ ਚੀਜ਼ ਸੋਚਦੇ ਵੀ ਅਸੀਂ ਜਿੰਨੇ ਵੀ ਲੋਕ ਇੱਥੇ ਪੰਜਾਬ ਦੇ ਵਸਿੰਦੇ ਨੇ, ਹੈ ਨਾ ਜੀ, ਬੜੀ ਸਟਰਗਲ ਕਰ ਰਹੇ ਆ, ਬਹੁਤ ਮਿਹਨਤ ਕਰ ਰਹੇ ਆ ਜੀ।
ਜੀ।
ਮਤਲਬ ਕਿ ਮੈਂ ਕਹਿੰਦਾ ਕਿ ਪੰਜਾਬ ਨੂੰ ਤਾਂ ਜਿਹੜੀ ਪੋਲੀਟੀਕਲ ਪਾਰਟੀਆਂ ਨੇ ਇਹਨਾਂ ਨੇ ਨਾ ਮਤਲਬ ਕਿ ਹਰ ਪਰਿਵਾਰ ਨੂੰ, ਚਾਹੇ ਉਹ ਕਿਸਾਨ ਨੂੰ ਚੱਕੀ 'ਚ ਪੀਸਿਆ ਹੋਇਆ ਵਾ ਜੀ, ਹੈ ਨਾ ਜੀ।
ਹੂੰ। ਹੂੰ।
ਅੱਜ ਦੀ ਡੇਟ 'ਚ ਦੇਖਿਆ ਜਾਵੇ ਕਿ ਬਹੁਤ ਮੁਸ਼ਕਲ ਆ। ਅਸੀਂ ਇਹ ਚੀਜ਼ ਕਹਿੰਦੇ ਇੰਟੈਲੀਜੈਂਸ ਨੂੰ, ਸੈਂਟਰ ਸਰਕਾਰ ਨੂੰ ਕਹਿ ਰਹੇ ਹਾਂ, ਮੰਗ ਕਰਦੇ ਹਾਂ, ਬਾਕੀ ਉਹਨਾਂ ਨੇ ਆਪਣੇ ਹਿਸਾਬ ਨਾਲ ਕਰਨਾ ਆ। ਅਸੀਂ ਕਹਿ ਸਕਦੇ ਹਾਂ ਵੀ ਭਾਈ ਜਿੰਨੇ ਵੀ ਬਾਰਡਰ ਹੈਗੇ ਆ, ਉਹਨਾਂ ਨੂੰ ਸਟ੍ਰਿਕਟਲੀ ਉਹਨਾਂ ਦੀ ਫੋਰਸਾਂ ਕਰਨ ਤੇ ਉਹਨਾਂ ਦੀਆਂ ਨਵੀਆਂ ਭਰਤੀਆਂ ਕਰਨ, ਕਿ ਆਪਣਾ ਨਾ ਦੇਖਣ ਕਿ ਆਹ ਚੀਜ਼ ਇੱਦਾਂ ਨਹੀਂ ਇੱਦਾਂ ਜੀ, ਹਨਾ ਜੀ। ਅੱਜ ਇਹ ਦੇਖ ਲਈਏ ਵੀ ਤੁਸੀਂ ਕਿਤੇ ਨਾ ਕਿਤੇ ਜਿਹੜੀ ਸੁਰੱਖਿਆ ਹਟਾਈ ਗਈ ਆ ਜੰਮੂ ਕਸ਼ਮੀਰ ਦੇ ਵਿੱਚ, ਉਹ ਤੁਹਾਡੀ ਕਿਤੇ ਨਾ ਕਿਤੇ ਫੇਲੀਅਰ ਹੈ। ਕਿਉਂ ਹਟਾਈ ਗਈ ਆ, ਇਹ ਸ਼ੱਕ ਦੇ ਦਾਇਰੇ 'ਚ ਆ ਵੀ ਹਰ ਬੰਦਾ ਇਹ ਚੀਜ਼, ਜਿਹੜਾ ਰਾਜਨੀਤਿਕ ਲੋਕ ਆ ਜਾਂ ਧਾਰਮਿਕ ਸੰਸਥਾਵਾਂ ਇਸ ਚੀਜ਼ ਨੂੰ ਸੋਚਦੀਆਂ ਪਈਆਂ ਵਾ।
ਬਿਲਕੁਲ ਬਿਲਕੁਲ। ਇੱਕ ਹੋਰ ਸ਼ਿਵਾਜੀ ਜੀ ਬਿਆਨ ਆਇਆ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਦਾ, ਅੱਜ ਹੀ ਬਿਆਨ ਆਇਆ, ਜਿਹੜਾ ਭਾਰਤ ਦੇ ਵੱਲੋਂ ਸਿੰਧੂ ਜਲ ਸਮਝੌਤਾ ਰੱਦ ਕਰਨ ਦੀ ਗੱਲ ਕਹੀ ਗਈ ਆ। ਸਿੰਧੂ ਜਲ ਸਮਝੌਤਾ ਕਿ ਜਿਹੜੀ ਭਾਰਤ ਦੀਆਂ ਨਦੀਆਂ ਦਾ ਪਾਣੀ ਪਾਕਿਸਤਾਨ ਨੂੰ ਜਾਂਦਾ, ਉਸ ਦੇ ਨਾਲ ਹੀ ਖੇਤੀ ਕਰਦੇ ਨੇ, ਉਸ ਦੇ ਨਾਲ ਹੀ ਉਹਨਾਂ ਦਾ ਬਿਜਲੀ ਬਣਦੀ ਆ, ਊਰਜਾ ਦਾ ਸਾਧਨ ਆ, ਉਹ ਰੱਦ ਕਰਨ ਦੀ ਗੱਲ ਹੋਈ ਤਾਂ ਅੱਜ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਦਾ ਬਿਆਨ ਆ ਗਿਆ, ਕਹਿੰਦੇ ਪਾਣੀ ਤੇ ਹੱਕ ਸਾਡਾ ਸਾਡਾ ਰਹੂਗਾ, ਕਹਿੰਦੇ ਜਾਂ ਤਾਂ ਫਿਰ ਉਹ ਨਹਿਰ ਦੇ ਵਿੱਚ ਪਾਣੀ ਰਹੂਗਾ ਜਾਂ ਫਿਰ ਇਹਨਾਂ ਦੀ ਕਹਿੰਦਾ ਖੂਨ ਡੁੱਲੂਗਾ। ਯਾਨੀ ਕਿ ਇਸ ਤਿੱਖੇ ਬਿਆਨ, ਇਹ ਧਮਕੀ ਸਿੱਧੀ ਦਿੱਤੀ ਆ ਪਾਕਿਸਤਾਨ ਦੇ ਵੱਲੋਂ ਭਾਰਤ ਨੂੰ।
ਦੇਖੋ ਜੀ, ਇਹ ਤਾਂ ਹੁਣ ਸਿਸਟਮਿਕਲੀ ਹੈਗਾ ਵਾ ਵੀ ਦੇਖੋ ਪਹਿਲਾਂ ਵੀ ਇਹਨਾਂ ਨੇ ਨਾ ਅਗਲੇ ਪਤਾ ਕੀ ਕਹਿੰਦੇ ਆ ਜੀ, ਮੈਂ ਉਹ ਵਰਡ ਨਹੀਂ ਯੂਜ਼ ਕਰਨਾ ਚਾਹੁੰਦਾ, ਫਿਰ ਗੱਲ ਬਹੁਤ ਦੂਰ ਤੱਕ ਚੱਲ ਜਾਂਦੀ ਆ। ਉਹਨਾਂ ਨੇ ਪਹਿਲਾਂ ਵੀ ਕਿਹਾ ਵੀ ਇੰਡੀਆ ਸਾਡਾ ਕੁਝ ਨਹੀਂ ਕਰ ਸਕਦਾ, ਠੀਕ ਹੈ ਜੀ। ਉਹ ਇੰਡੀਆ ਨਹੀਂ ਕਹਿੰਦਾ, ਉਹ ਕਾਫਰ ਕਹਿੰਦੇ ਆ, ਠੀਕ ਹੈ ਜੀ। ਜਦ ਕਿ ਸਾਡੇ ਦੇਸ਼ ਦੇ ਵਿੱਚੋਂ ਨਿਕਲ ਕੇ ਇੰਡੀਆ ਉਹਨਾਂ ਦਾ ਪਿਓ ਆ, ਠੀਕ ਹੈ। ਜੇ ਕੋਈ ਮੈਂ ਵੀ ਆ, ਮੈਂ ਵੀ ਬੱਚਾ ਵਾਂ, ਇੰਡੀਆ ਸਾਡਾ ਪਿਓ ਆ, ਠੀਕ ਹੈ ਨੀ। ਅਸੀਂ ਧਰਤੀ ਮਾਂ ਨੂੰ ਆਪਣੀ ਮਾਂ ਕਹਿੰਦੇ ਆ, ਜਿੱਥੇ ਅਸੀਂ ਚੱਲਦੇ ਆ, ਬਿਜ਼ਨਸ ਕਰਦੇ, ਘਰ ਬਣਾਉਂਦੇ ਹਨਾ, ਸਾਡੀ ਮਾਂ ਤੇ ਪਿਓ ਆ ਸਾਡਾ। ਉਹ ਸਾਡੇ ਵਿੱਚੋਂ ਨਿਕਲੇ ਆ, ਉਹ ਸਾਡਾ ਪੁੱਤ ਆ ਇੰਡੀਆ ਦਾ, ਹਨਾ ਜੀ। ਉਹ ਅੱਜ ਪੁੱਤ ਸਾਨੂੰ ਭੈਣ ਚੋ ਅੱਖਾਂ ਦਿਖਾਉਂਦਾ, ਖਾਣ ਨੂੰ ਉਹਦੇ ਕੋਲ ਆਟਾ ਨਹੀਂ, ਠੀਕ ਹੈ ਜੀ, ਪਾਣੀ ਪੀਣ ਨੂੰ ਹੈ ਨਹੀਂ, ਤੇ ਸਾਲਾ ਅੱਖਾਂ ਫੇਰ ਦਿਖਾਉਂਦਾ। ਜਿਹੜਾ ਇੰਡੀਆ ਦੇ ਹੁਣ ਦੇਖੋ ਜਿਸ ਮੋਦੀ ਸਾਹਿਬ ਬੈਠੇ ਹੈ ਜਾਂ ਅਮਿਤ ਸ਼ਾਹ ਬੈਠੇ ਆ ਨਾ ਜੀ, ਬਿਆਨ ਤਾਂ ਬਹੁਤ ਵੱਡੇ ਵੱਡੇ ਪਾ ਦਿੰਦੇ ਆ ਜੀ, ਠੀਕ ਹੈ।
ਬਿਲਕੁਲ
ਉਹ ਬਿਆਨਾਂ ਨੂੰ ਨਹੀਂ ਦੇਖਣਾ ਜਾਂ ਉੱਤੇ ਐਕਸ਼ਨ ਕਰਕੇ ਦਿਖਾਣ। ਜੇ ਦੇਖੋ ਇਜ਼ਰਾਈਲ ਦੇ ਵਿੱਚ ਜੋ ਕੁਝ ਹੋ ਰਿਹਾ ਵਾ, ਹਨਾ ਜੀ, ਅਗਲਾ ਕਹਿੰਦਾ ਵੀ ਭੈਣ ਮੈਂ ਨਹੀਂ ਛੱਡਦਾ ਜੀ, ਮੈਂ ਝੁਕਾਊਂਗਾ ਜੀ। ਅਗਲਾ ਕਿਸੇ ਦੀ ਪਰਮਿਸ਼ਨ ਨਹੀਂ ਲੈਂਦਾ। ਤੁਹਾਨੂੰ ਕਿਸੇ ਕੋਲ ਅਮਰੀਕਾ ਤੋਂ ਪਰਮਿਸ਼ਨ ਨਹੀਂ ਲੈਣੀ, ਕਿਸੇ ਤੋਂ ਪਰਮਿਸ਼ਨ ਨਹੀਂ ਲੈਣੀ ਪੈਣੀ ਆ, ਸਿੰਪਲ ਜਿਹੀ ਗੱਲ ਆ ਜੀ, ਹਨਾ। ਤੁਸੀਂ ਕੁਛ ਅੱਤਵਾਦੀਆਂ ਦੇ ਬੰਕਰ ਖਤਮ ਕਰ ਦੋਗੇ, ਕੰਮ ਖਤਮ ਨਹੀਂ ਹੋਣਾ ਵਾ। ਇਹ ਪੂਰਾ ਹੀ ਸਫਾਇਆ ਕਰਨਾ ਜਿੰਨੀ ਦੇਰ ਇੰਡੀਆ ਦਾ ਉੱਥੇ ਦਬਦਬਾ ਨਹੀਂ ਹੁੰਦਾ, ਸਮਝਦੇ ਨਹੀਂ ਗੱਲ, ਉਨੀ ਦੇਰ ਨਹੀਂ ਹੁੰਦਾ। ਮੈਂ ਇੱਕ ਹੋਰ ਤੁਹਾਨੂੰ ਦੱਸਦਾ, ਕੱਲ੍ਹ ਪਰਸੋਂ ਮੈਂ ਦੇਖੀ ਇੱਕ ਆਪਣੇ ਨਿਹੰਗ ਸਿੰਘ ਦੀ ਬਹੁਤ ਵਧੀਆ ਸੀ ਸਪੀਚ ਜਿਹੜੀ ਬੋਲ ਰਿਹਾ ਸੀਗਾ, ਕਹਿੰਦੇ ਵੀ ਉਹ ਸਾਨੂੰ ਉਗਰਵਾਦੀਆਂ ਦੇ ਦੋ, ਚਲੋ ਹਰ ਬੰਦਾ ਆਪਣੇ ਲੈਵਲ ਤੇ ਬੋਲਦਾ ਨਾ ਜੀ। ਅਸੀਂ ਤਾਂ ਕਹਿੰਦੇ ਆ ਵੀ ਉਹ ਨਿਹੰਗ ਸਿੰਘ ਕਹਿੰਦਾ ਸਾਨੂੰ ਬਾਰਡਰ ਤੇ ਖੜਾ ਕਰੋ, ਬਹੁਤ ਵਧੀਆ ਗੱਲ ਆ ਜੀ, ਹਨਾ ਜੀ। ਮੈਨੂੰ ਉਹਦੀ ਗੱਲ ਬਹੁਤ ਵਧੀਆ, ਹਰ ਬੰਦਾ ਕਹਿੰਦਾ
ਜਜ਼ਬਾਤ ਨੇ, ਉਹ ਜਜ਼ਬਾਤ
ਜਜ਼ਬਾਤ ਜਾਗ ਗਏ ਆ। ਤੇ ਦੇਖੋ ਜਿਹੜਾ ਨਨਕਾਣਾ ਸਾਹਿਬ ਆ ਨਾ, ਜਦ ਕਿ ਪਾਕਿਸਤਾਨ ਵੀ ਸਾਡਾ ਹੀ ਸੀਗਾ, ਅਸੀਂ ਉਹਨਾਂ ਨੂੰ ਜਗ੍ਹਾ ਦੇ ਦਿੱਤੀ, ਠੀਕ ਹੈ ਜੀ।
ਬਿਲਕੁਲ,
ਉਹ ਸਾਲਾ ਕਸ਼ਮੀਰ ਦੇ ਚੱਕਰ 'ਚ, ਹੋਰ ਚੱਕਰ 'ਚ ਸਾਡੇ ਇੰਡੀਅਨ ਨੂੰ ਮਾਰੀ ਜਾਂਦਾ। ਉਹ ਨਾ ਮੁਸਲਮਾਨ ਦੇਖਦਾ, ਨਾ ਹਿੰਦੂ ਦੇਖਦਾ, ਨਾ ਸਿੱਖ ਦੇਖਦਾ, ਨਾ ਈਸਾਈ ਦੇਖਦਾ, ਹਨਾ ਜੀ। ਅਸੀਂ ਤਾਂ ਇਹ ਚੀਜ਼ ਕਹਿੰਦੇ ਆ ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਕਿਤੇ ਨਾ ਕਿਤੇ ਮੋਦੀ ਸਾਹਿਬ ਨੂੰ ਵੀ ਭਾਈ ਤੁਸੀਂ ਐਕਸ਼ਨ ਲੈ ਲਓ। ਸਾਲਾ ਕਿੰਨਾ ਕੁ ਕੰਮ ਆ, ਆਰਮੀ ਦੇ ਜਵਾਨਾਂ ਲਈ ਸਾਲਾ ਘੰਟੇ 2 ਘੰਟੇ ਦਾ ਕੰਮ ਆ, ਮਿੰਟ ਲੱਗਣਾ।
ਐਕਸ਼ਨ ਲਿਆ ਫਿਰ ਅੱਗੇ ਅੱਗੇ ਫਿਰ ਹੋਰ ਬਹੁਤ ਕੁਝ ਹੋ ਸਕਦਾ।
ਫਿਰ ਤਾਂ ਪਾਕ ਇੰਡੀਆ ਦੇ ਦਿਓ ਫਿਰ ਉਹਨਾਂ ਨੂੰ ਯਾਰ, ਕਿਉਂ ਬੰਦੇ ਮਰਵਾ ਰਹੇ ਹੋ? ਸਾਡੇ ਗੁਰੂ ਸਾਹਿਬ ਦੀਆਂ ਕੁਰਬਾਨੀਆਂ ਵਿਅਰਥ ਜਾਣਗੀਆਂ ਜੀ। ਜਿਨ੍ਹਾਂ ਨੇ ਆਪਣਾ ਸਮਸਤ ਪਰਿਵਾਰ ਸਾਡਾ ਸਾਰਾ ਵਾਰ ਦਿੱਤਾ ਉਹਨਾਂ ਤੇ, ਕਿਉਂ ਵਾਰਿਆ ਜੀ?
ਕਿਉਂਕਿ ਪੁਲਵਾਮਾ ਤੋਂ ਬਾਅਦ ਵੀ ਕੋਈ ਐਕਸ਼ਨ ਨਹੀਂ ਹੋਇਆ, ਹੁਣ ਥੋੜਾ ਜਿਹਾ ਐਕਸ਼ਨ ਆ, ਜੇ ਹੁਣ ਵੀ ਟਿੱਕੇ ਬੈਠ ਗਏ ਫਿਰ ਅੱਗੇ ਅੱਗੇ ਕਹਿੰਦੇ ਨੇ ਬੰਦਾ ਡਰਦੇ ਨੂੰ ਡਰਾਉਂਦੇ ਨੇ, ਉਹ ਗੱਲ ਹੋ
ਉਹ ਤਾਂ ਕਹਿੰਦੇ ਜੀ, ਕਹਿੰਦੇ ਓਹੋ ਸਰ ਮੈਂ ਕੱਲ ਦੇਖੀ ਉਹਦੀ, ਉਹ ਕਹਿੰਦਾ ਜੀ ਇੰਡੀਆ ਦੇ ਮੇਰੀ ਧਮਕੀਆਂ ਫੋਕੀਆਂ ਧਮਕੀਆਂ ਦੇ ਰਿਹਾ, ਪਾਣੀ ਬੰਦ ਕਰ ਦੂ, ਆ ਕਰ ਦੂ, ਕਹਿੰਦਾ ਕਰਦੇ ਸਾਨੂੰ। ਉਹ ਯਾਰ ਆਟਾ ਤੁਹਾਡੇ ਕੋਲ ਖਾਣ ਨੂੰ ਨਹੀਂ ਆ, ਖਾਣ ਪੀਣ ਨੂੰ ਤੁਹਾਡੇ ਕੋਲ ਨਹੀਂ, ਭੁੱਖੇ ਤੁਸੀਂ ਮਰਦੇ ਆ। ਅਗਲਾ ਫਿਰ ਤੁਹਾਡੇ ਇਹ ਜ਼ਬਾਨ ਬੋਲਦਾ ਜੀ। ਉਹ ਦੇਖਣਾ ਪੈਣਾ ਇੰਡੀਆ ਨੂੰ ਵੀ ਉਹਦੇ ਪਿੱਛੇ ਕੌਣ ਬੋਲਦਾ। ਤੁਸੀਂ ਕਹਿੰਦੇ ਹੋ ਚੀਨ ਬੋਲਦਾ, ਯਾਰ ਬੋਲੀ ਜਾਣ ਦੋ, ਕਿੰਨਾ ਕੁ ਲੱਗਦਾ ਵਾ ਮਿਲਟਰੀ ਨੂੰ ਤੁਸੀਂ ਆਰਡਰ ਦਿਓ, ਉਹਨਾਂ ਨੇ ਮਿੰਟ ਲਾਣੇ 10 ਜੀ। ਸਮਝਦੇ ਨਹੀਂ ਗੱਲ ਜੀ?
ਆਪਣੀ ਕਿਤੇ ਸਖਤ ਹੋਣ ਦੀ ਲੋੜ ਆ, ਕੱਲੀਆਂ ਗੱਲਾਂ ਨਾਲ ਨਹੀਂ ਗੱਲ ਬਣਨੀ, ਫੋਕੀਆਂ ਗੱਲਾਂ ਜਿਹੜੀਆਂ ਹਵਾ ਦੇ ਵਿੱਚ ਮਾਰਦੇ ਹੋ ਗੱਲਾਂ, ਉਹਨਾਂ ਨਾਲ ਗੱਲ ਨਹੀਂ ਬਣਨੀ।
ਦੇਖੋ ਜੀ, ਐਕਸ਼ਨ ਲੈਣਾ ਪੈਣਾ। ਦੇਖੋ ਐਕਸ਼ਨ ਨਹੀਂ ਲੈਣਗੇ ਤੇ ਬਹੁਤ ਔਖਾ ਹੋਏਗਾ ਜੀ। ਮੈਂ ਕਹਿੰਦਾ ਫਿਰ ਹਰ ਹਥਿਆਰ ਚੱਕ ਕੇ ਬੰਦਾ ਤੁਰ ਪਊਗਾ ਆਪਣੇ ਆਪਣੇ ਘਰ ਨੂੰ, ਫਿਰ ਲਾਊਡ ਕਰ ਦੋ ਨਾ ਵੀ ਭਾਈ ਆਪਣਾ ਆਪਣਾ ਸਮਾਨ ਰੱਖੋ, ਜਿਹੜਾ ਕੋਈ ਆਏਗਾ ਉਹਨੂੰ ਮਾਰਨ ਆਏਗਾ ਅਗਲਾ ਵੀ ਮਾਰ ਦੇਵੇ ਫਿਰ।
ਬਿਲਕੁਲ।
ਫਿਰ ਮੈਂ ਤਾਂ ਇਹ ਚੀਜ਼ ਕਹੂੰਗਾ ਨਾ ਵੀ ਜਿੰਨੇ ਵੀ ਸਨਾਤਨੀ ਆ ਜਾਂ ਜਿੰਨੇ ਵੀ ਹੋਰ ਵੀ ਬੰਦੇ ਧਰਮ ਹੈਗੇ ਆ, ਵੀ ਭਾਈ ਗੁਰੂ ਸਾਹਿਬ ਦੇ ਚੱਲ ਪਓ, ਅੰਮ੍ਰਿਤ ਛਕ ਲਓ, ਸ਼ਾਸਤਰ ਤੁਹਾਡੇ ਨਾਲ ਲੱਗੇ, ਤੁਹਾਨੂੰ ਰੋਕ ਹੀ ਨਹੀਂ ਸਕਦਾ ਕੋਈ ਵੀ।
ਬਿਲਕੁਲ ਬਿਲਕੁਲ।
ਜੇ ਤੁਹਾਨੂੰ ਕੋਈ ਮਾਰਨ ਆਇਆ ਤੁਹਾਡੇ ਸ਼ਾਸਤਰ ਤਾਂ ਲੱਗਾ ਹੋਊਗਾ ਜੀ।
ਬਿਲਕੁਲ ਬਿਲਕੁਲ ਬਿਲਕੁਲ। ਆਖਰ 'ਚ ਉਹਨਾਂ ਪਰਿਵਾਰਾਂ ਨੂੰ ਕੀ ਕਹਿਣਾ ਚਾਹੋਗੇ ਜਿਹਨਾਂ ਦੇ ਪਰਿਵਾਰ ਹੈ ਉਹਨਾਂ ਤੋਂ ਵਿਛੜ ਗਏ?
ਦੇਖੋ ਜੀ, ਬੜੀ ਦੁੱਖ ਦੀ ਗੱਲ ਆ ਵੀ ਉਹ ਘਰ ਦੇ ਵਿੱਚੋਂ ਇੱਕ ਬੰਦਾ ਨਹੀਂ ਜਾਂਦਾ, ਪੂਰਾ ਪਰਿਵਾਰ ਹੀ ਮਰਦਾ ਜੀ। ਗੱਲ ਪੈਸੇ ਦੀ ਨਹੀਂ ਆ, ਕੱਲ ਉਸ ਬੰਦੇ ਦੀ ਵਿਛੋੜੇ ਦੀ ਆ, ਉਸ ਬੰਦੇ ਦੀ ਜ਼ਰੂਰਤ ਆ, ਚਾਹੇ ਉਹ ਕਿਸੇ ਦਾ ਮਾਂ ਆ, ਕਿਸੇ ਦੇ ਭਰਾ ਗਿਆ ਵਾ, ਕਿਸੇ ਦਾ ਪਿਓ ਗਿਆ ਵਾ, ਕਿਸੇ ਦਾ ਘਰ ਵਾਲਾ ਗਿਆ, ਹਨਾ ਜੀ। ਬੜੀ ਦੁੱਖ ਦੀ ਗੱਲ ਆ ਵੀ ਇਹ ਚੀਜ਼ਾਂ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ ਮਾ। ਉਹ ਪੂਰਾ ਪਰਿਵਾਰ ਖਤਮ ਹੋਇਆ ਜੀ, ਉਹ ਇੱਕ ਬੰਦਾ ਨਹੀਂ ਮਰਿਆ, ਪੂਰਾ ਪਰਿਵਾਰ ਉੱਤੇ ਆ, ਉਹ ਸਦਮੇ ਦੇ ਵਿੱਚ ਆ। ਕਿ ਮੈਂ ਚਲੋ ਸੈਂਟਰ ਸਰਕਾਰ ਨੂੰ ਇਹ ਚੀਜ਼ ਕਹੂੰਗਾ ਵੀ ਉਹਨਾਂ ਦੇ ਜਿਹੜੇ ਪਰਿਵਾਰਾਂ ਦੇ ਵਿੱਚੋਂ ਗੁਜ਼ਰੇ ਨੇ, ਚਾਹੇ ਉਹ ਪੰਜਾਬ ਸਰਕਾਰ ਦੇ ਨੇ, ਚਾਹੇ ਉਹ ਹਰਿਆਣਾ ਦੇ ਨੇ ਜਾਂ ਹਿਮਾਚਲ ਦੇ ਨੇ, ਕਿਤੇ ਵੀ ਨੇ ਨਹੀਂ ਨਾ ਸਰ, ਕਿਸੇ ਵੀ ਸਟੇਟ ਦੇ ਨੇ, ਉਹਨਾਂ ਨੂੰ ਸਰਕਾਰੀ ਜੌਬ ਦਿੱਤੀ ਜਾਵੇ, ਠੀਕ ਹੈ ਜੀ, ਤੇ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਪਰ ਇਹ ਪੈਸਾ ਜਾਂ ਜੌਬਸ ਜਿਹੜੀਆਂ ਵਾ ਕੋਈ ਮੈਟਰ ਨਹੀਂ ਕਰਦੀਆਂ ਬੰਦੇ ਲਈ। ਘਰ ਦਾ ਪਰਿਵਾਰ ਬਹੁਤ ਜਿਹੜਾ ਇੱਕ ਮੋਹਰੀ ਹੁੰਦਾ, ਚਾਹੇ ਖਾਲੀ ਬੈਠਾ ਵਾ, ਉਹਦੇ ਲਈ ਬਹੁਤ ਵੱਡੀ ਗੱਲ ਆ ਕਿ ਉਹਦੀ ਕਮੀ ਕੋਈ ਪੂਰੀ ਨਹੀਂ ਕਰਦੀ, ਨਾ ਪੈਸਾ ਕਰ ਸਕਦਾ, ਨਾ ਜੌਬ ਕਰਦਾ। ਪਰ ਇਹ ਆ ਕਿ ਉਸ ਦੇ ਕਹਿੰਦੇ ਜ਼ਖਮਾਂ ਦੇ ਉੱਤੇ ਥੋੜਾ ਬਹੁਤਾ ਮੱਲਮ ਲਗਾਉਣ ਲਈ, ਉਹਦੀ ਜ਼ਰੂਰਤ ਪੂਰੀ ਕਰਨ ਲਈ, ਹਨਾ ਜੀ, ਤੇ ਉਹਨੂੰ ਉਹਦੇ ਪਰਿਵਾਰ ਨੂੰ ਜਾਂ ਤਾਂ ਸਰਕਾਰੀ ਜੌਬ ਦਿੱਤੀ ਜਾਵੇ ਤੇ ਨਾਲ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਜੀ। ਜਿਹੜੀ ਚੀਜ਼ ਹੈ ਵੀ ਆਪਣੀ ਯਾਰ ਇਹ ਨਾ ਕੋਈ ਵੀ ਤੁਸੀਂ ਉਹਨਾਂ ਤੇ ਅਹਿਸਾਨ ਕਰ ਰਹੇ ਆ ਜੀ। ਜਿਹੜੀ ਇਹ ਮੈਂ ਕਹਿ ਰਿਹਾ ਵਾਂ, ਚਾਹੇ ਉਹ ਸੈਂਟਰ ਸਰਕਾਰ ਆ ਜਾਂ ਪੰਜਾਬ ਸਰਕਾਰ ਆ ਜਾਂ ਹਰਿਆਣਾ ਸਰਕਾਰ ਆ, ਹੈ ਨਾ ਜੀ, ਜਾਂ ਹਿਮਾਚਲ ਸਰਕਾਰ ਆ ਜਾਂ ਜੰਮੂ ਕਸ਼ਮੀਰ ਸਰਕਾਰ ਆ ਜੀ, ਜਿੱਥੇ ਜਿੱਥੇ ਸਟੇਟ ਦੇ ਬੰਦੇ ਮਰੇ ਆ ਜੀ, ਮੈਂ ਇਹ ਚੀਜ਼ ਕਹਿਣਾ ਚਾਹੁੰਦਾ, ਤੁਸੀਂ ਕੋਈ ਅਹਿਸਾਨ ਨਹੀਂ ਕਰ ਰਹੇ ਕਿਸੇ ਤੇ।
ਜੀ ਜੀ
ਇਹ ਤੁਹਾਡੀ ਫੇਲੀਅਰ ਕਰਕੇ ਹੀ ਅਸੀਂ ਇਸ ਚੀਜ਼ ਦੀ ਮੰਗ ਕਰਦੇ ਆ। ਹਿੰਦੂ ਸੰਗਠਨ ਸਾਰਿਆਂ ਨੇ, ਅਸੀਂ ਤਾਂ ਇਹ ਚੀਜ਼ ਕਵਾਂਗੇ ਵੀ ਜਿਨ੍ਹਾਂ ਦੇ ਪਰਿਵਾਰਾਂ ਦੇ ਗੁਜ਼ਰੇ ਆ, ਤੁਸੀਂ ਕੋਈ ਅਹਿਸਾਨ ਨਹੀਂ ਕਰਨਾ ਸਰਕਾਰਾਂ ਨੇ, ਇਹ ਤੁਹਾਡੀ ਫੇਲੀਅਰ ਦੀ ਵਜ੍ਹਾ ਕਰਕੇ ਹੀ ਇਹ ਮੁਆਵਜ਼ਾ ਜਿਹੜਾ ਉਹਨਾਂ ਨੂੰ ਦਿੱਤਾ ਜਾਵੇ ਤੇ ਉਹਨਾਂ ਨੂੰ ਜਿਹੜੇ ਜ਼ਮੀਨਾਂ ਤੱਕ ਵੀ ਉਹਨਾਂ ਨੂੰ ਦਿੱਤੀਆਂ ਜਾਣੀਆਂ ਕਿ ਉਹਨਾਂ ਦੇ ਗਾਹਾਂ ਬਜ਼ੁਰਗ ਆ ਜਾਂ ਬੱਚੇ ਨੇ, ਜੇ ਕੁਝ ਵੀ ਅੱਗੇ ਆ ਕੇ ਉਹ ਕਰ ਸਕਣ, ਜੋਬ ਵੀ ਦੇਣ ਉਹਨਾਂ ਨੂੰ, ਮੁਆਵਜ਼ਾ ਵੀ ਦੇਣ ਤੇ ਉਹਨਾਂ ਨੂੰ ਜ਼ਮੀਨਾਂ ਵੀ ਦੇਣ। ਜਿਹੜੀ ਸ਼ਾਮਲਾਟ ਜਗ੍ਹਾ ਇੰਨੀਆਂ ਪਈਆਂ ਦੇ ਦੇਣ ਇਹਨਾਂ ਨੂੰ, ਕਿਆ ਦਿੱਕਤ ਹੈ ਜੀ, ਹੈ ਕਿ ਨਹੀਂ ਜੀ?
ਬਿਲਕੁਲ, ਤਾਂ ਵਾਕਈ ਬਹੁਤ ਹੀ ਦਿਲ ਨੂੰ ਝੰਜੋੜ ਕੇ ਰੱਖ ਦੇਣੀ ਇਹ ਘਟਨਾ ਜਿਹੜੀ 22 ਅਪ੍ਰੈਲ ਨੂੰ ਹੋਈ ਆ, ਹਰ ਪਾਸੇ ਇਹਦੀ ਨਿਖੇਧੀ ਹੋ ਰਹੀ ਆ। ਆਖਰ ਕਦੋਂ ਤੱਕ ਇਸ ਤਰੀਕੇ ਦੇ ਨਾਲ ਅੱਤਵਾਦੀ ਸਰਗਰਮ ਰਹਿੰਦੇ ਨੇ? ਆਖਰ ਕਦੋਂ ਤੱਕ ਇਹਨਾਂ ਅੱਤਵਾਦੀਆਂ ਨੂੰ ਮੂੰਹ ਤੋੜਵਾਂ ਜਵਾਬ ਭਾਰਤ ਦੇ ਵੱਲੋਂ ਦਿੱਤਾ ਜਾਵੇਗਾ? ਆਉਣ ਵਾਲਾ ਸਮਾਂ ਦੱਸੇਗਾ।